जलंधर खड़ी गड्डी की आगे लगाती गई है सात महीने का पूरा हो गया उसके बाद किसी का नाम नहीं लगा सकते थे फिर वीडियो में देखा गया कि कितने लोग हैं। सबके एक, एक एक नाम करके हमने बताया जाकर के थाने में सात महीने का बच्चा नहीं निकला अगले दिन तो हम ये देखते रहे की कौन है पता करे लोगो की मोहल्ला देख के गए ये सारा कुछ वीडियो वगैरह भी इस वाले साथ आए सच बकायदा मैंने कहा फलाना लड़का इनको पकड़ो वो कहता नाम नहीं करी सारे उसको तो पकड़ने के लिए भागा है, पर उसको थे भी इतने है वहाँ पर पेट्रोल भी है मुझे मैंने देखा जैसे गेट खोला मैंने तो दो जने यहाँ खड़े हुए थे गाड़ी के बाद गाड़ी पे तलवार उन्होंने बांध रखा था कैप लगा रखी थी अपने आप को पूरा छुपाने की कोशिश कर रखी थी उन्होंने ਜੋ ਖੜਾ ਹੋਏਗਾ ਜੋ ਖੜਾ ਹੋਏਗਾ ਉਸ ਦਾ ਨਾਮ ਕੋਡ ਮੈਂ ਦਰਜ ਕਰਵਾ ਦੇਗਾ ਉਹ ਬਿਨਾਂ جھوٹੇ ਕਿਸ਼ਤੋਂ ਮੈਂ ਇਹ ਕੰਮ ਹੈ 부ਸ਼ਨ ਦਾ ਉਹ ਕਿਆ ਕੰਮ ਕਰਦੇ ਉਹ ਮੰਗਨੇ ਖਾਣੇ ਉਹ ਮੰਗਨੇ ਖਾਣੇ ਦਾ ਕੰਮ ਹੈ ਉਸ ਦਾ ਹਾਂਜੀ ਸੋ ਇੱਕ ਵਾਰੀ ਫੇਰ ਦੱਸ ਦਈਏ ਤੁਹਾਨੂੰ ਜਿਹੜਾ ਕਿ ਕੱਲ ਹੋਈ ਸੀ ਤੇ ਕੰਮ ਨਹੀਂ ਕੀਤੇ ਕੱਲੇ ਨਾਲ ਕੀ ਚਾਂਸ ਸੋ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਬਾਹਰ ਤੋੜੀ ਹੋਈ ਹੈ ਸਾਰੀ ਗੱਡੀ ਜਿਹੜੀ ਚੱਕਣਾ ਚੂਰ ਕਰ ਦਿੱਤੀ ਹੈ ਤਸਵੀਰਾਂ ਤੁਹਾਨੂੰ ਸੰਤੋਖਪੁਰੇ ਇਲਾਕੇ ਦੇ ਦਿਖਾ ਰਹੇ ਜਿੱਥੇ ਕਿ ਥਾਣਾ ਅੱਠ ਦੇ ਅਧੀਨ ਸਾਰਾ ਇਹ ਵਿਵਾਦ ਹੋਇਆ ਇਥੇ ਘਰ ਦੇ ਬਾਹਰ ਘਰ ਗੱਡੀ ਖੜੀ ਹੋਈ ਹੈ ਉਹਨੂੰ ਜਿਹੜੀ ਅੱਗ ਲਗਾਤੀ ਏ ਔਰ ਜਿਹੜੀ ਅੱਗੋਂ ਵੀ ਦੇਖੋ ਇੱਟਾਂ ਮਾਰੀਆਂ ਗਈਆਂ ਗੱਡੀ ਦੇ ਉੱਪਰ ਸਾਰੀ ਜਿਹੜੀ ਗੱਡੀ ਤੋੜ ਦਿੱਤੀ ਗਈ ਹੈ ਔਰ ਪੂਰਾ ਹੀ ਪਰਿਵਾਰ ਦੇਖ ਸੋਦੇ ਇਸ ਵੇਲੇ ਜਿਹੜਾ ਡਰ ਦੇ ਮਾਹੌਲ ਦੇ ਵਿੱਚ ਹੈ ਔਰ ਇਹਨਾਂ ਵੱਲੋਂ ਦੱਸਣ ਮੁਤਾਬਕ ਹੀ ਆਸ-ਪਾਸ ਹੀ ਜਿਹੜੇ ਮੁੰਡੇ ਰਹਿੰਦੇ ਆ ਜਿਨ੍ਹਾਂ ਵੱਲੋਂ ਹਮਲਾ ਸਾਰਾ ਕੀਤਾ ਗਿਆ ਇਹਨਾਂ ਦੀ ਕੋਈ ਰਿਸ਼ਤੇਦਾਰ ਨੂੰ ਲੈ ਕੇ ਜਿਹੜਾ ਪ੍ਰੋਪਰਟੀ ਨੂੰ ਲੈ ਕੇ ਕੋਈ ਵਿਵਾਦ ਪਹਿਲਾਂ ਹੋਇਆ ਸੀਗਾ ਉਹੀ ਵਿਵਾਦ ਨੂੰ ਲੈ ਕੇ 10-12 ਬੰਦੇ ਜਿਹੜੇ ਇਹਨਾਂ ਦੇ ਘਰ ਆਏ ਜਿਹੜੀ ਵੀਡੀਓ ਵੀ ਇੱਕ ਇਨਾ ਦੇ ਫੋਨ ਦੇ ਵਿੱਚ ਬਣੀ ਸੀਸੀਟੀਵੀ ਵੀਡੀਓ ਦਿਖਾ ਸਕਦੇ ਜਿਹੜੀ ਵੀਡੀਓ ਦੇ ਵਿੱਚ ਆਏ ਹੋ ਹਾਂ ਬਿਲਕੁਲ ਦਿਖਾ ਸਕਦੇ ਹਾਂ ਦਿਖਾਓ ਵੀਡੀਓ ਮੇ ਹੈ ਉਹ ਲੋ ਪਾਣੀ ਨੂੰ ਪੋਸਟਰਾ ਵਾਲੇ ਵੀ ਸੋਏ ਵਿਵਾਦ ਜਿਹੜਾ ਤੁਹਾਨੂੰ ਜਲੰਧਰ ਦੇ ਸੰਤੋਖ ਪੂਰੇ ਇਲਾਕੇ ਦਾ ਦਿਖਾ ਰਹੇ ਹਾਂ ਜਿੱਥੇ ਕਿ ਥਾਣਾ 8 ਦੇ ਅਦੀਨਸਰਾ ਹੀ ਵਿਵਾਦ ਸਾਰਾ ਹੋਇਆ ਇਹ ਦੇਖੋ ਜੀ ਇਤਨੇ ਲੋਕ ਆ ਰਹੇ ਇਹ ਦੇਖੋ ਇਹ ਹੱਥ ਮੇ ਪੈਟਰੋਲ ਹੈ ਇਦ ਉਹ ਅਸਲੇ ਲੈ ਰੱਖੇ ਨਾ ਹਥਿਆਰ ਲੈ ਰੱਖੇ ਕੀ ਲੱਗਦਾ ਉਹ ਡਰ ਨਹੀਂ ਸੀ ਮੈਡਮ ਕੋਈ ਪ੍ਰਸ਼ਾਸਨਦਾਰਾਂ ਨੂੰ ਜੇ ਡਰ ਹੁੰਦਾ ਉਹ ਮਮਦ ਆਰੀਆ ਪੜ੍ਹ ਲੈ ਕਦੀ ਉਹ ਜਿਆਦਾ ਉਮਰ ਵੀ ਨਹੀਂ ਹੈ ਇਨਕੀ 17 18 17 18 ਸਾਲ ਕੇ ਲੜਕੇ ਹੈ 5 6 ਇਸ ਵਿੱਚ ਜਿਆਦਾ ਇਸ ਕੇ ਵੀ ਹੈ ਹਮ ਹਮ ਉਨਕੋ ਸ਼ਹਿਦ ਦੇ ਰੱਖੇ ਕਰੋ ਬੈਠੀ ਹਾਂ ਪਿੱਛੇ ਸ਼ਹਿਦ ਕੌਣ ਦਿੰਦਾ ਕਿ ਉਹ ਸ਼ਹਿਦ ਕੌਣ ਮਾਂ ਵੀ ਦਿੰਦੇ ਹੈ ਸ਼ਹਿਦ ਉਸਕੇ ਹੋਰ ਕੌਣ ਦੇਗਾ ਅਰੇ ਇਹ ਤਾਂ ਮਾੜੀ ਗੱਲ ਹੈ ਨਾ ਕਿ ਬੱਚਿਆਂ ਨੂੰ ਗਲਤ ਸੰਗਤ ਚ ਪਾ ਕੇ ਕਿਸੇ ਦਾ ਨੁਕਸਾਨ ਕਰੋ ਦੂਜੇ ਦਾ ਕੇ ਤੋੜੋ ਭੰਨੋ शुरू ऐसी शिक्षा यही दिन तो बच्चे ने करना ही वही तो थाने के, तो थाने के तो तो आप जाओ उनको बुलायेंगे बुलायेंगे सर जी वो लगाए थे आपने बताया नहीं क्या उनके नंबर वगैरह नोट करो नंबर नोट करने का काम मेरा मदद नहीं कर रही नंबर नोट करने का मेरा तो नहीं है ना ये तो प्रशासन क्या है जिसके नाम लिखा है खींच के लाए उनको नुकसान भी हमारा हुआ है भागा दौड़ी भी हम करे ਤੋ ਦੇਖ ਸਕਦੇ ਹੋ ਕਿ ਜਿਹੜੀ ਮੌਕੇ ਦੀ ਸੀਸੀਟੀਵੀ ਆ ਉਹ ਵੀ ਤੁਹਾਨੂੰ ਸਾਂਝੀ ਕਰਾਂਗੇ ਬਹੁਤ ਧੰਨਵਾਦ ਸਾਡੇ ਚੰਗੇ ਜਿਲੰਧਰ ਦੇ ਜਿਲੰਧਰ ਮੈਂ ਟੀਮ ਨੇ ਸੋ ਵਿਵਾਦ ਜਿਹੜਾ ਥਾਣਾ ਆੜਦੇ ਤੁਹਾਨੂੰ ਦੀਨ ਸਾਂਝਾ ਕੀਤਾ ਜਾ ਰਿਹਾ ਸੀ ਔਰ ਇਹ ਜਲੰਧਰ ਦਾ ਮਾਮਲਾ ਜਿਹੜਾ ਔਰ ਇਹਨਾਂ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਇਹਨਾਂ ਦੇ ਨਿੱਜੀ ਇਲਜ਼ਾਮ ਹੈ ਸੋ ਇਸ ਚੀਜ਼ ਦੀ ਜਿਹੜੀ ਹੈ ਵੀਡੀਓ ਵੀ ਜਿਹੜੀ ਇਹਨਾਂ ਨੇ ਸਾਂਝੀ ਕੀਤੀ ਕਿ ਇੱਥੇ ਆ ਕੇ ਜਿਹੜਾ ਗੱਡੀ ਜਿਹੜੀ ਆ ਅੱਗ ਲਗਾਈ ਗਈ ਹੈ ਸੋ ਦੂਜਾ ਪੱਖ ਜੇ ਖਬਰ ਦੇਖਦਾ ਹੋਵੇ ਤਾਂ ਉਹ ਵੀ ਆਪਣਾ ਪੱਖ ਜਿਹੜਾ ਸਾਡੇ ਤੱਕ ਜਨਤਾ ਕਰ ਸਕਦੇ ਨੇ ਸੋ ਪਬਲਿਕ ਅਪਡੇਟ ਟੀਵੀ ਤੇ ਬਣੇ ਰਹਿਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦੀ ਹੁਣ ਕੀ ਮੰਗ ਕੀ ਹੈ ਜੀ ਤੁਹਾਡੀ ਜੀ ਮੇਰੇ ਭਾਈ ਕੋ ਇਨਸਾਫ ਮਿਲਣਾ ਚਾਹੀਏ ਬਕਾਇਦਾ ਗੱਡੀ ਠੀਕ ਕਰਵਾ ਕਰਕੇ ਦੇਵੋ ਕਿੰਨਾ ਕੁ ਨੁਕਸਾਨ ਹੋਈ ਸਮਝਦੇ ਗੱਡੀ ਦਾ ਜਿਹੜਾ ਹੋਇਆ ਡੇਢ ਤੋਂ 2 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਡੇਢ ਤੋਂ 2 ਲੱਖ ਰੁਪਏ ਦਾ ਨੁਕਸਾਨ ਹੈ ਠੀਕ ਹੈ ਜੀ ਬਹੁਤ ਧੰਨਵਾਦੀ ਸੋ ਇਹ ਤਾਂ ਤਸਵੀਰਾਂ ਜਲੰਧਰ ਦੇ ਸੰਦੋਖਪੁਰੇ ਦੀਆਂ ਸਾਂਝੀਆਂ ਕਰ ਰਹੇ ਸੀ ਸੋ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਪ੍ਰਾਪਤ ਹੋਣਾ ਜ਼ਰੂਰ ਸਾਂਝਾ ਕਰਾਂਗੇ ਹੁਣ ਤੱਕ ਬੜੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ